ਮਨ ਫੁਰਨੇ ਬਣਾਉਂਦਾ ਹੈ, ਚੰਗੇ ਬਣਾਏ, ਮੰਦੇ ਬਣਾਏ, ਤੇ ਬੁੱਧੀ ਜਿਹੜੀ ਹੈ ਨਾ, ਕਰਮ ਬਣਨ ਤੋਂ ਪਹਿਲਾਂ ਚੰਗੀ ਤਰ੍ਹਾਂ ਛਾਨਣਾ ਲਾਉਂਦੀ ਹੈ ਕਿ ਸੱਚਮੁੱਚ ਕਿ ਇਹ ਜਿਹੜਾ ਹੈ ਇਹ ਇਹ ਫੁਰਨਾ ਮਨ ਨੇ ਚੰਗਾ ਬਣਾਇਆ ਕਿ ਮਾੜਾ। ਫਿਰ ਇਹ ਸੁਣੋ, ਭਾਈ ਸਾਹਿਬ ਭਾਈ ਵੀਰ ਸਿੰਘ ਦੀ ਪਿੱਛੇ ਦੇ ਕਿਤਾਬ ਆਈ ਹੈ, ਮਨ ਨੀਵਾਂ ਮੱਤ ਉੱਚੀ। ਉਹਦੇ ਚ ਉਹਨਾਂ ਬੜੀ ਸੋਹਣੀ ਇੱਕ ਉਦਾਹਰਨ ਦਿੱਤੀ। ਉਹ ਕਹਿੰਦੇ ਆ ਜੀ, ਮੱਤ ਹੈ ਅੱਖਾਂ ਤੇ ਮਨ ਹੈ ਪੈਰ। ਸਮਝਣ ਲਈ, ਜੇ ਬੰਦਾ ਆਪਣੀਆਂ ਅੱਖਾਂ ਵਾਲੀ ਥਾਂ ਤੇ ਪੈਰ ਫਿੱਟ ਕਰ ਲੈ ਤੇ ਪੈਰਾਂ ਵਾਲੀ ਥਾਂ ਤੇ ਅੱਖਾਂ ਫਿੱਟ ਕਰ ਲੈ, ਮਰਨਾ ਹੀ ਮਰਨਾ ਹੈ ਨਾ, ਸਬਰ ਕੀ ਕਰੂਗਾ? ਮੱਤ ਉੱਚੀ ਹੈ, ਮਨ ਨੀਵਾਂ ਹੈ। ਫਿਰ ਬੇਨਤੀ, ਮਨ ਪੈਰ ਦੀ ਤਰ੍ਹਾਂ ਨੇ, ਅੱਖਾਂ ਜਿਹੜੀਆਂ, ਮੱਤ ਜਿਹੜੀ ਅੱਖਾਂ ਦੀ ਤਰ੍ਹਾਂ ਹੈ। ਗੁਰਮੁਖੋ ਚੇਤੇ ਰੱਖਿਓ, ਜਿਸ ਬੰਦੇ ਦੀਆਂ ਅੱਖਾਂ ਹੀ ਪੈਰਾਂ ਵਾਲੀ ਥਾਂ ਤੇ, ਪੈਰ ਅੱਖਾਂ ਵਾਲੀ ਥਾਂ ਤੇ ਚਲੇ ਜਾਣ, ਉਹ ਬੰਦਾ ਕਿੱਥੇ ਤੁਰੇਗਾ? ਜਿਸ ਬੰਦੇ ਦੀ ਮੱਤ ਨੀਵੀਂ ਹੋ ਜਾਏ ਨਾ, ਉਹਦਾ ਬੜਾ ਮੁਸ਼ਕਲ। ਇੱਥੇ ਉਹਨਾਂ ਕਿਹਾ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਇਹਦਾ ਮਤਲਬ ਬੁੱਧੀ ਜਿਹੜੀ ਹੈ, ਜੋ ਅਸੀਂ ਖਿਆਲ ਬਣਾਉਂਦੇ ਹਾਂ, ਇਹ ਓਨੀ ਦੇਰ ਤੱਕ ਕਰਮ ਨਹੀਂ ਬਣਦਾ ਜਿੰਨੀ ਦੇਰ ਤੱਕ ਬੁੱਧੀ ਆਪਣੀ ਸਟੈਂਪ ਨਹੀਂ ਲਾਉਂਦੀ। ਇਸ ਕਰਕੇ ਆਪ ਪਾਠ ਕਰਨ ਵਾਲਿਆਂ ਨੂੰ ਪਤਾ ਹੈ, ਅਰਦਾਸ 'ਚ ਇਹ ਕਿਹਾ ਜਾਂਦਾ ਹੈ, ਮਨ ਨੀਵਾਂ ਰਹੇ। ਇੱਕ ਤੁਸੀਂ ਸਾਰੇ ਬੇਨਤੀ ਕਰਦੇ ਹੋ, ਸਾਮਤ ਦੇਹੋ ਦਿਆਲ ਪ੍ਰਭ ਤੁਮੈ ਆਰਾਧਾ, ਤੇਰੀ ਬੰਦਗੀ ਕਰਾਂ। ਮੇਰੀ ਬੇਨਤੀ, ਇੱਥੇ ਕੋਈ ਮਨ ਵੇਚ ਦੇਵੇ, ਕੋਈ ਆਪਣੀ ਬੁੱਧੀ ਵਿਕਾਰਾਂ ਵਾਲੀ ਵੇਚ ਦੇ, ਕਿਉਂਕਿ ਮਨ ਤੇ ਬੁੱਧੀ ਨੂੰ ਗੁਰੂ ਦੇ ਸਾਹਮਣੇ ਵੇਚਣ ਤੋਂ ਬਿਨਾਂ ਲਿਵ ਲੱਗ ਹੀ ਨਹੀਂ ਸਕਦੀ।